ਇਹ ਸਾਲੇ ਫੇਰ ਭਜਾਤੀ ਲਾਈਟ। ਇਹ ਨਹੀਂ ਟਿਕ ਕੇ ਬੈਠ ਸਕਦੇ, ਨਾ ਬੈਠਣ ਦਿੰਦੇ ਨੇ, ਪਤਾ ਨਹੀਂ ਕਿਆ ਚੱਕਰ ਹੈ। ਸਾਰਾ ਦਿਨ ਲਾਈਟ ਤੇ ਬੈਠੇ ਰਹਿੰਦੇ ਨੇ, ਮਿੰਟ ਕੁ ਬਾਅਦ ਸੁੱਚ ਕੱਟ ਦਿੰਦੇ ਨੇ, ਮਿੰਟ ਕੁ ਬਾਅਦ ਲਾ ਦਿੰਦੇ ਨੇ। ਦੂਆ ਬੰਦਾ ਵਿਹਲਾ ਹੀ ਹੈ, ਦੱਸ ਯਾਰ। ਹੁਣ ਪਤਾ ਨਹੀਂ ਕਦ ਆਊਗੇ, ਮੇਰਾ ਤਾਂ ਸਾਰਾ ਕੰਮ ਪਿਆ ਕਰਨ ਵਾਲਾ। ਓਹੋ, ਮੈਂ ਤਾਂ ਸ਼ਾਮ ਨੂੰ ਵਿਆਹ ਤੇ ਜਾਣਾ ਸੀ, ਅੱਜ ਪਾਰਟੀ ਹੈ। ਹੁਣ ਕੀ ਕਰਾਂ? ਤੇ ਬਾਹਰ ਦੇਖਦਾ ਜਾ ਕੇ ਲਾਈਟ ਹੈਗੀ ਹੈ ਕਿ ਨਹੀਂ, ਦੇਖਦਾ। ਬਾਈ, ਤੁਹਾਡੇ ਲਾਈਟ ਚੱਲਦੀ ਹੈ?
ਲਾਈਟ ਦੇ ਟਾਇਰ ਲੱਗੇ ਹੋਏ ਨੇ, ਜਿਹੜੀ ਚੱਲੂਗੀ।
ਉਹ ਫਿਰ ਤਾਂ ਕਹਿੰਦੇ ਹੈਗੀ ਆ ਲਾਈਟ, ਪੁੱਠਾ ਹੀ ਬੋਲਦਾ ਯਾਰ। ਜਾ ਯਾਰ, ਮੂਡ ਖਰਾਬ ਕਰਤਾ ਬਾਈ ਨੇ ਯਾਰ। ਹੋਰ ਪਾਸੇ ਦੇਖਦਾ ਮੈਂ।
ਵੇ ਬੈਠਾ, ਕੰਮ ਕਰ ਲੈ ਕੋਈ।
ਤੇ ਮੈਂ ਕੀ ਕੰਮ ਕਰਾਂ? ਲਾਈਟ ਭਜਾਤੀ ਉਹਨਾਂ ਨੇ, ਮੈਂ ਕੀ ਕਰਾਂ ਦੱਸ?
ਮੈਂ ਤਾਂ ਮਰ ਗਈ ਕੰਮ ਕਰ ਕਰ। ਇਹਨਾਂ ਨੇ ਲਾਈਟ ਨਹੀਂ ਲਿਆਈ ਜਾਂਦੀ ਇਹਨਾਂ ਤੋਂ। ਘਰੇ ਤਾਂ ਨੌਕਰਾਨੀ ਰੱਖੀ ਹੋਈ ਆ। ਮਰ ਜੂੰਗੀ ਇੱਕ ਦਿਨ ਕੰਮ ਕਰ ਕਰ, ਪਾ ਲਈ ਬਿਨਾਂ ਲਾਈਟ ਤੋਂ ਭੋਗ।
ਜਾ ਭੱਜ ਜਾ, ਮੈਂ ਘਰੇ ਹੀ ਨਹੀਂ ਰਹਿੰਦਾ, ਮੈਂ ਘਰੇ ਹੀ ਨਹੀਂ ਆਉਣਾ। ਪਹਿਲਾਂ ਬਿਜਲੀ ਵਾਲੇ ਦਾ ਸਿਆਪਾ ਕਰਾਂ, ਸਾਲੇ ਨੇ ਬਹੁਤ ਲਹੂ ਪੀਤਾ ਪਿਆ। ਜਿਹੜਾ ਦੇਖਦਾ ਉਹੀ ਗਾਲਾਂ ਕੱਢ ਜਾਂਦਾ।
ਹੈਲੋ।
ਹੈਲੋ, ਓ ਬਾਈ, ਬਿਜਲੀ ਵਾਲਾ ਬੋਲਦਾ?
ਹਾਂ ਬਾਈ ਯਾਰ, ਬਿਜਲੀ ਵਾਲਾ ਬੋਲ ਰਿਹਾ।
ਓ ਯਾਰ, ਤੈਂ ਆਣਾ ਕਿ ਨਹੀਂ ਘਰੇ? ਲਾਈਟ ਠੀਕ ਕਰਨ ਆਣਾ ਕਿ ਨਹੀਂ ਯਾਰ? 3 ਦਿਨ ਹੋ ਗਏ ਤੈਨੂੰ ਫੋਨ ਕਰਦੇ, ਘਰੇ ਮੈਨੂੰ ਗਾਲਾਂ ਪਈ ਜਾਂਦੀਆਂ, ਘਰ ਦੇ ਮੈਨੂੰ ਚੀਕਾਂ ਮਾਰੀ ਜਾਂਦੇ ਨੇ ਯਾਰ।
ਹਾਂ ਹਾਂ, ਆਇਆ ਤੇ ਯਾਰ ਤੁਹਾਡਾ ਫੋਨ, ਮੈਂ ਭੁੱਲ ਗਿਆ ਸੱਚ, ਮੈਂ ਆਉਣਾ ਕੋਈ ਨਾ ਘੰਟੇ ਤੱਕ।
ਘੰਟੇ ਤੱਕ ਨਹੀਂ ਯਾਰ, ਮੈਂ ਹੁਣੇ ਆ ਜਾਣਾ, ਹੁਣੇ ਤੈਨੂੰ ਲੈ ਜਾਣਾ ਚੱਕ ਕੇ ਨਹੀਂ ਲੱਤਾਂ ਤੋਂ।
ਯਾਰ ਆ ਜਾਊਂਗਾ, ਆ ਰਿਹਾ ਮੈਂ ਬਸ, ਚੱਲ ਨਿਕਲ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ। ਆ ਕੇ ਦੇਖੂੰਗਾ ਇਹਨੂੰ, ਭਾਈ ਦਾ ਕੰਮ ਕਰਾਂ। ਆ ਲੈ ਲੈ। ਲੋਕੇਸ਼ਨ ਤਾਂ ਆਹੀ ਦੱਸੀ ਤੀ, ਫੋਨ ਕਰਦਾ। ਹੈਲੋ ਬਾਈ, ਤੁਸੀਂ ਫਿਰ ਲੋਕੇਸ਼ਨ ਗਲਤ ਦੱਸ ਦਿੰਦੇ ਹੋ, ਨਾਲੇ ਕਹਿੰਦੇ ਹੋ ਆ ਗਏ, ਆ ਜਾਓ, ਆ ਜਾਓ, ਆ ਜਾਓ। ਇਹ ਤਾਂ ਗਲਤ ਗੱਲ ਆ ਨਾ ਯਾਰ, ਲੈਣ ਆਓ ਮੈਨੂੰ, ਚਲੋ ਆ ਜਾਓ ਬਾਈ ਯਾਰ, ਸੌਰੀ ਯਾਰ, ਆ ਜਾ, ਜਲਦੀ ਆ ਯਾਰ, ਆ।
ਹਾਂ ਹਾਂ ਬਾਈ, ਆ ਜਾ, ਆ ਜਾ, ਆ ਜਾ।
ਹਾਂ ਡੈਡੀ, ਕਿਉਂ ਬੁਲਾਇਆ ਸੀ?
ਉਹ ਤੂੰ ਕਿੱਥੇ ਖੇਡੀ ਜਾਂਦਾ? ਅੰਦਰ ਤੈਨੂੰ ਰਿਸ਼ਤਾ ਦੇਖਣੇ ਵਾਲੇ ਆਏ ਹੋਏ ਨੇ। ਉਹ ਇਹ ਥੋੜੀ ਐ, ਇਹ ਤਾਂ ਬਿਜਲੀ ਵਾਲਾ, ਉਹ ਤਾਂ ਅੰਦਰ ਬੈਠੇ ਨੇ।
ਹਾਂ ਬਾਈ, ਉਹ ਤੈਨੂੰ ਮੈਂ ਕਦ ਦਾ ਫੋਨ ਮਾਰੀ ਜਾਂਦਾ, ਤੂੰ ਆਂਦਾ ਹੀ ਨਹੀਂ ਯਾਰ, ਮੈਨੂੰ ਘਰੋਂ ਗਾਲਾਂ ਪਈ ਜਾਂਦੀਆਂ ਨੇ।
ਯਾਰ ਬਾਈ ਯਾਰ, ਹੁਣ ਕਿਆ ਦੱਸਾਂ ਯਾਰ, ਮੈਂ ਕੱਲ ਭੁੱਲ ਗਿਆ।
ਉਹ ਭੁੱਲਿਆ ਨਾ ਕਰੋ, ਭੁੱਲਿਆ ਨਾ ਕਰੋ ਬਾਈ ਯਾਰ, ਮੈਨੂੰ ਘਰੋਂ ਗਾਲਾਂ ਪਈ ਜਾਂਦੀਆਂ, ਮਾਤਾ ਮੈਨੂੰ ਬੋਲਦੀ ਆ ਯਾਰ।
ਆ ਮੁੰਡਾ ਕੌਣ ਸੀ ਪੈਰੀਂ ਹੱਥ ਲਾਈ ਜਾਂਦਾ?
ਉਹ ਤਾਂ ਮੇਰਾ ਮੁੰਡਾ ਤਾ, ਉਹਨੂੰ ਅੰਦਰ ਰਿਸ਼ਤੇ ਵਾਲੇ ਆਏ ਹੋਏ ਨੇ, ਉੱਧਰ ਲਾਈਟ ਨਹੀਂ ਹੈਗੀ, ਦੱਸ ਮੈਂ ਕਿਆ ਕਰਾਂ ਯਾਰ, ਆਹ ਲਾਈਟ ਸਾਰੀ ਭੱਜੀ ਹੋਈ ਆ, ਅੰਦਰ ਸਾਰੀ ਲਾਈਟ ਬੰਦ ਆ ਯਾਰ।
ਸੌਰੀ ਯਾਰ ਬਾਬੇ ਯਾਰ, ਤੁਹਾਡਾ ਬੇਇੱਜ਼ਤੀ ਹੋ ਗਈ ਤੁਹਾਡੀ।
ਉਹ ਕੋਈ ਨਹੀਂ, ਬੇਇੱਜ਼ਤੀ ਵਾਲਾ ਤਾਂ ਪਹਿਲਾਂ ਕਿਹੜਾ ਝੰਡੇ ਝੂਲਦੇ। ਤੂੰ ਉਹ ਕਰ, ਲਾਈਟ ਚੈੱਕ ਕਰ ਸਾਡੀ, ਕਿਆ ਯਾਰ ਕੀ ਫਾਲਟ ਹੈ।
ਕਿੱਥੇ ਆ ਤੁਹਾਡਾ ਐਮਸੀ ਮੀਟਰ ਮੂਟਰ ਜਿਹਾ ਦਿਖਾਓ।
ਆ ਜਾ, ਆ ਜਾ, ਆ ਜਾ ਬਾਈ ਯਾਰ, ਦੇਖ ਸਾਰੀ ਲਾਈਟ ਬੰਦ ਆ ਯਾਰ। ਆਹ ਦੇਖ, ਆਹ ਤਾਰਾਂ ਤੂਰਾਂ ਹੀ ਮਿਸਤਰੀ ਨੇ ਖੋਲੀਆਂ ਹੋਈਆਂ, ਪਹਿਲਾਂ ਵੀ ਮਿਸਤਰੀ ਆਇਆ, ਮੈਂ ਉਹ ਕਰ ਗਿਆ ਤਾ। ਆਹ ਕਮਰੇ 'ਚ ਲਾਈਟ ਨਹੀਂ ਹੈਗੀ ਯਾਰ।
ਕੰਧ ਹੀ ਵੱਢਿਆ ਏ।
ਪਤਾ ਨਹੀਂ ਤਾਰਾਂ ਵੱਢ ਗਿਆ ਤਾਂ ਸਾਡੇ ਕੰਮ ਚੱਲਦਾ ਨਾ।
ਉਹ ਬਾਕੀ ਕੰਮ ਤਾਂ ਠੀਕ ਆ, ਜੇ ਪਾਣੀ ਤਾਂ ਪਿਆ ਦੇ।
ਪਾਣੀ ਪਿਲਾ ਦਿੰਦਾ। ਜੱਗ ਬਹੁਤ ਆ, ਜੱਗ ਪੀ ਲੇਗਾ ਪਾਣੀ ਦਾ?
ਗੱਲਾ ਯਾਰ ਬਾਬੇ ਯਾਰ।
ਹੋਰ ਕਿੰਨਾ ਕੁ?
ਗਲਾਸ ਲਿਆ ਦੇ ਇੱਕ ਪਾਣੀ ਦਾ, ਗਲਾਸ।
ਅੱਛਾ, ਗਲਾਸ।
ਨਹਾਉਣਾ ਮੈਂ ਉਰੇ।
ਅੱਛਾ, ਅੱਛਾ, ਅੱਛਾ।
ਯਾਰ ਮੈਨੂੰ ਤਾਂ ਕੰਮ ਵੀ ਨਹੀਂ ਆਉਂਦਾ ਇੰਨਾ, ਉਸਤਾਦ ਵੀ ਨਹੀਂ ਹੈਗਾ, ਇੰਨੀਆਂ ਗੁੰਝਲਾਂ ਪਈਆਂ ਤਾਰਾਂ 'ਚ, ਕੁਛ ਸਮਝ ਹੀ ਨਹੀਂ ਆ ਰਿਹਾ। ਕਿਆ ਕਰਾਂ ਯਾਰ, ਬਸ ਟਾਈਮ ਪਾਸ ਕਰੀ ਜਾਂਦਾ ਬਾਬੇ ਦਾ ਨਾਮ ਲੈ ਕੇ। ਹਾਏ ਓਏ, ਕਿੰਨੀਆਂ ਤਾਰਾਂ ਗੁੰਝਲਾਂ ਪਈਆਂ ਹੋਈਆਂ। ਆਂਦਾ ਹੋਣਾ ਪਾਣੀ ਲੈ ਕੇ, ਕਿਆ ਕਰਾਂ, ਉਸਤਾਦ ਵੀ ਨਹੀਂ ਹੈਗਾ। ਜੋ ਹੋਊਗਾ ਰੱਬ ਮਾਲਕ। ਇਹ ਆ ਗਏ।
ਲੈ ਬਾਈ, ਪਾਣੀ ਪੀ ਲੈ ਯਾਰ।
ਲਾ ਬਈ ਯਾਰ।
ਲੱਗਿਆ ਸਮਝ ਤੈਨੂੰ ਕੁਛ?
ਹਾਂ ਹਾਂ, ਸਾਰਾ ਆ ਗਿਆ।
ਆ ਗਿਆ?
ਇੱਕ ਚਾਹ ਪਿਲਾ ਦੋ ਯਾਰ ਇੱਕ ਕੱਪ।
ਲਾਈਟ ਵੀ, ਤੂੰ ਯਾਰ ਤੂੰ ਕੰਮ ਤਾਂ ਕਰਦੇ, ਘਰੇ ਰਿਸ਼ਤੇਦਾਰ ਆਏ ਹੋਏ ਆ।
ਉਹ ਰਿਸ਼ਤੇਦਾਰ ਵਾਲੀ ਲਿਆ ਥੋੜੀ ਜਿਹੀ।
ਨਹੀਂ, ਤੂੰ ਪਹਿਲਾਂ ਘਰੇ ਕੰਮ ਕਰਦੇ, ਤੈਨੂੰ ਬਰਫੀ ਖਵਾਉਂਗਾ ਅੱਜ।
ਕਰ ਰਿਹਾ, ਕਰ।
ਲਾਈਟ ਤਾਂ ਆਈ ਨਹੀਂ ਯਾਰ, ਲੈ।
ਹੋ ਆ ਗਿਆ।
ਤੂੰ ਕਹਿੰਦਾ ਹੋ ਗਈ, ਲਾਈਟ ਤਾਂ ਆਈ ਨਹੀਂ।
ਹੋਇਆ ਨਹੀਂ, ਮੈਂ ਸਮਝ ਆ ਗਿਆ। ਕਰਨਾ।
ਆ ਗਿਆ, ਕਰਦੇ ਕਰਦੇ ਫਿਰ।
ਮੈਂ ਕਰਨਾ। ਸਿਰ ਤੇ ਨਾ ਖੜ ਬਾਬੇ, ਕੰਮ ਨਹੀਂ ਹੁੰਦਾ ਐਵੇਂ।
ਅੱਛਾ, ਚੱਲ ਮੈਂ ਗੱਡੀ 'ਚ ਚੱਕ ਲਿਆਵਾਂ ਸਮਾਨ, ਤੂੰ ਕਰ ਲਾ।
ਆਇਓ ਮੇਰੇ ਮਾਲਕਾ, ਕਿੱਥੇ ਫਸ ਗਿਆ। ਹੈਲੋ ਉਸਤਾਦ, ਕਿੱਥੇ ਭੇਜਤਾ ਈ? ਕੁਛ ਕੰਮ ਸਮਝ ਨਹੀਂ ਆ ਰਿਹਾ ਉਰੇ ਤਾਂ। ਪਤਾ ਨਹੀਂ ਕਿੰਨੀਆਂ ਤਾਰਾਂ ਗੁੰਝਲਾਂ ਨੇ ਯਾਰ, ਕੁਛ ਸਮਝ ਹੀ ਨਹੀਂ ਆ ਰਿਹਾ। ਹੁਣ ਕਿਆ ਕਰਾਂ ਯਾਰ, ਮੈਨੂੰ ਦੱਸੋ ਯਾਰ ਕੁਛ। ਦੇਖਦਾ ਯਾਰ ਆਪਣੇ ਆਪ ਤੋਂ, ਤੂੰ ਤਾਂ ਕੁਛ ਕਰਨਾ ਨਹੀਂ, ਕੱਟ ਫੋਨ। ਉਰੇ ਤਾਂ ਕੁਛ ਸਮਝ ਨਹੀਂ ਆਂਦਾ, ਅੰਦਰ ਦੇਖਦਾ, ਅੰਦਰ ਕੁਛ।
ਹਾਂ, ਤਾਰਾਂ ਹੀ ਨਿਕਲਦੀਆਂ ਨੇ। ਇਹ ਦੋ ਤਾਰਾਂ ਅਲੱਗ ਨੇ। ਉਸਤਾਦ ਵੀ ਖੁਸ਼ ਹੋ ਜਾਊਗਾ ਅੱਜ ਮੇਰੇ ਤੋਂ, ਦੇਖੀ। ਅੱਜ ਉਸਤਾਦ ਵੀ ਖੁਸ਼ ਕਰ ਦੇਣਾ। ਇਹ ਤਾਰਾਂ ਮੈਂ ਜੋੜ ਦੂੰਗਾ, ਲਾਈਟ ਆ ਜਾਊਗੀ ਇਹਨਾਂ ਦੇ ਘਰ ਦੀ। ਇਹ।